65,000 ਰੁਪਏ ਦੇ ਦੂੰਗਾ ਕਾਰ।
ਪਾਸਿੰਗ ਖਤਮ ਹੋਣੀ ਫਿਰ?
ਨਹੀਂ, ਪਾਸਿੰਗ ਹੈਗੀ ਇਹਦੀ।
ਪੰਜਵੇਂ ਛੇਵੇਂ ਨਾ ਹੋਣੀ ਆ?
ਨਹੀਂ, ਇਹ ਦੂਜੇ ਨਾਮ ਦੀ ਹੈ। ਇਹ 80,000 ਦੇ ਦੂੰਗਾ।
ਸਹੀ।
ਹੈਗੀ ਆ 1,10,000 ਦੀ ਕਰ ਦਾਂਗਾ।
ਪਾਸਿੰਗ 1,10,000 ਦੀ।
10,000 ਦੀ। ਇਹ ਬੀਟ ਹੈਗੀ ਆ 13 ਮਾਡਲ।
ਕਿੰਨੇ?
ਇਹ ਦੇ ਦਾਂਗਾ ਤੁਹਾਨੂੰ ਮੈਂ 1.25 ਲੱਖ ਰੁਪਏ ਦੀ ਕਰ ਦੂੰਗਾ।
ਅਲਾਏ ਲੱਗੇ।
ਇਹ 1,40,000 ਰੁਪਏ ਦੇ ਦੂੰਗਾ।
ਮੌਕੇ ਤੇ ਥੋੜਾ ਬਹੁਤ ਹੋ ਜੂ।
ਟ੍ਰਾਂਸਫਰ ਕਰਾ ਦਾਂਗਾ।
ਚਲੋ, ਟ੍ਰਾਂਸਫਰ ਵਿੱਚ ਹੋਊਗੀ।
ਜਾਂ 1,60,000 ਰੁਪਏ ਦੀ ਗੱਡੀ ਦੂੰਗਾ ਜੀ।
2015।
2015 ਡੀਜ਼ਲ। ਇਹ ਦੇ ਦਾਂਗਾ 1,10,000 ਰੁਪਏ ਦੀ।
ਅੱਛਾ।
ਇਹ ਵੀ ਸੇਮ ਰੇਟ ਹੈ, 1,40,000 ਰੁਪਏ।
ਹਾਂਜੀ ਵੀ ਮਿੱਤਰੋ, ਇੱਕ ਹੋਰ ਨਵੀਂ ਨਕੋਰ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ welcome ਆ ਆਪਣੇ ਪੇਜ ਦੇ ਉੱਤੇ। ਤੁਸੀਂ ਆਪਣੇ ਪੇਜ ਨੂੰ ਬਾਈ ਬਹੁਤ ਪਿਆਰ ਦਿੰਦੇ ਹੋ, ਹਮੇਸ਼ਾ ਜਿਹੜੀ ਵੀਡੀਓ ਪਾਉਂਦੇ ਆ ਬਹੁਤ ਵਧੀਆ ਹੁੰਗਾਰਾ ਦਿੰਦੇ ਹੋ। ਅਸੀਂ ਵੀ ਕੋਸ਼ਿਸ਼ ਕਰੀਦੀ ਆ ਵੀ ਵਧੀਆ ਤੋਂ ਵਧੀਆ ਕਾਰਾਂ ਤੇ ਵਧੀਆ ਤੋਂ ਵਧੀਆ ਰੇਟ ਤੁਹਾਨੂੰ ਡਿਲੀਵਰ ਕਰੀਏ। ਤੇ ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਕਾਰਾਂ ਦਿਖਾਣੀਆਂ ਤੁਹਾਨੂੰ 35 ਤੋਂ 40 ਹਰੇਕ ਤਰੀਕੇ ਦੀਆਂ, ਵੀ ਮਤਲਬ ਇਹ ਕਾਰਾਂ ਉਹ ਨੇ ਜਿਹੜੀਆਂ ਹਮੇਸ਼ਾ ਬੰਦੇ ਮੰਗ ਕਰਦੇ ਆ। ਵੈਗਨਾਰ ਹੋ ਗਈਆਂ, ਸਵਿਫਟਾਂ ਹੋ ਗਈਆਂ, ਡਿਜ਼ਾਇਰਾਂ ਹੋ ਗਈਆਂ, ਔਰਾ ਹੋ ਗਈਆਂ, ਹਨਾ, ਆਹੀ ਸਭ ਕੁਝ ਮਾਲ ਵਿਕਦਾ। ਹੋਂਡਾ, ਹੁੰਡਾਈ ਤੇ ਸੁਜ਼ੂਕੀ, ਇਹੀ ਸਾਰਾ ਸੈਗਮੈਂਟ ਲਿਆਏ ਆ। ਸਾਰਾ ਕੁਝ ਦਿਖਾਵਾਂਗੇ, ਮੈਨੂਅਲ, ਆਟੋਮੈਟਿਕ ਤੇ ਡੀਜ਼ਲ, ਪੈਟਰੋਲ, ਸਾਰਾ ਕੁਝ ਮਿਲਣ ਨੂੰ ਦੇਖਣ ਨੂੰ ਮਿਲੂਗਾ ਤੁਹਾਨੂੰ ਇਸ ਵੀਡੀਓ 'ਚ। ਅੱਜ ਖੜੇ ਆ ਆਪਾਂ Guru kirpa car bazar, Shakti Nagar ਤੇ ਬਸਤੀ ਜੋਧੇਵਾਲ ਦੇ ਕੋਲ, ਸ਼ਹਿਰ ਲੁਧਿਆਣਾ। ਤਿੰਨੋਂ ਭਰਾ ਆਪਣੇ ਨਾਲ ਨੇ, ਜੱਸੀ ਭਾਜੀ, ਵਿਰਦੀ ਭਾਜੀ ਤੇ ਸੈਣੀ ਭਾਜੀ।
ਯਾਰ।
ਕਾਇਮ ਹੋ ਭਾਜੀ? ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਤੇ ਵੀਰੇ 35 40 ਕਾਰਾਂ ਤਾਂ ਹੈਗੀਆਂ ਅੱਜ ਮੇਰੇ ਖਿਆਲ ਨਾਲ।
ਹਾਂਜੀ ਹਾਂਜੀ।
ਇੱਕ ਵਾਰੀ ਐਡਰੈਸ ਦੱਸ ਦਿਓ ਵਧੀਆ ਤਰੀਕੇ ਨਾਲ।
ਐਡਰੈਸ ਆਪਣਾ ਲੁਧਿਆਣੇ ਬਸਤੀ ਯੋਧੇ ਵਾਲੇ ਚੌਂਕ ਤੋਂ ਤਾਜਪੁਰ ਚੌਂਕ ਦੇ ਵਿਚਕਾਰ ਪੈਂਦਾ, ਨੀਅਰ ਦਾਦਾ ਮੋਟਰ ਆ, ਮੇਨ ਹਾਈਵੇ ਦੇ ਉੱਪਰ ਆਪਣਾ ਮੇਨ car bazar, Guru Kirpa car Bazaar.
ਤੇ ਵੀਰੇ ਜਿੱਦਾਂ ਹੁਣ ਆਪਾਂ ਇੰਨੀਆਂ ਵੀਡੀਓ ਕਰਦੇ ਰਹਿੰਦੇ ਆ, ਕਿੱਦਾਂ ਭਰਾਵਾਂ ਦਾ ਓਕੇ ਆ ਰਿਸਪੌਂਸ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਰਿਸਪੋਂਸ ਵਧੀਆ ਜੀ, ਠੀਕ ਆ, ਵਧੀਆ।
ਤੇ ਕਰੀਏ ਫਿਰ ਸ਼ੁਰੂ ਆਪਾਂ?
ਹਾਂਜੀ ਹਾਂਜੀ, ਆ ਜਾਓ।
ਆਓ ਫਿਰ ਤੁਹਾਨੂੰ ਇੱਕ ਇੱਕ ਕਰਕੇ ਕਾਰਾਂ ਦਿਖਾਉਣੀਆਂ ਸਟਾਰਟ ਕਰਦੇ ਹਾਂ।
ਆ ਜਾਓ ਉਧਰ, ਆ ਜਾਓ।
XUV 500 ਤੋਂ ਕਰ ਲੈਂਦੇ ਹਾਂ, ਹਨਾ?
ਆ ਜਾਓ, ਆ ਜਾਓ ਉਧਰ।
ਆ ਜਾਓ। ਤੇ ਸਭ ਤੋਂ ਪਹਿਲੀ ਆ ਗਈ XUV 500 7 seater ਦੇ ਵਿੱਚ। ਵੀਰੇ ਕਿੰਨਾ ਇਹ ਮਾਡਲ?
ਇਹ 2012 ਮਾਡਲ ਆ ਜੀ।
ਅੱਛਾ, 12 ਮਾਡਲ।
ਇਹ ਤੁਹਾਨੂੰ 3 ਕੁ ਲੱਖ ਰੁਪਏ ਦੀ ਕਾਰ ਦੇ ਦਾਂਗਾ ਮੈਂ।
3 ਲੱਖ ਦੇ ਵਿੱਚ ਬਣ ਜੂਗੀ ਇਹ, 12 ਮਾਡਲ ਦੀ ਆ।
ਹਾਂਜੀ ਹਾਂਜੀ, 12।
ਉੱਦਾਂ ਇੰਜਣ ਗੇਅਰ ਦੀ ਹੈ, ਜਿਹੜੇ ਬਾਈ ਨਵੇਂ ਜੁੜੇ ਆ ਉਹਨਾਂ ਨੂੰ ਦੱਸ ਦਈਏ ਆਪਾਂ, ਇੰਜਣ ਗੇਅਰ ਓਕੇ ਆ ਆਪਣੀਆਂ ਸਾਰੀਆਂ ਕਾਰਾਂ ਦੇ, ਹਨਾ?
ਇੰਜਨ ਗੇਅਰ ਦੀ ਓਕੇ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਈ
ਨੰਬਰ ਵਧੀਆ ਲੱਗਾ ਹੋਇਆ।
ਨੰਬਰ ਸੋਹਣਾ ਲੱਗਾ, ਸਾਰੀਆਂ ਪੰਜਾਬ ਨੰਬਰ ਹੀ ਆ।
ਹਾਂਜੀ ਹਾਂਜੀ, ਬਾਹਰਲਾ ਨੰਬਰ ਦਾ ਕੰਮ ਹੀ ਨਹੀਂ ਕਰਦੇ ਜੀ।
ਠੀਕ ਹੈ ਵੀਰੇ, 3 ਲੱਖ ਦੀ ਰੇਂਜ ਦੇ ਵਿੱਚ ਬਾਈ ਤੁਹਾਨੂੰ ਆਹ ਵਾਲੀ ਕਾਰ ਦੇਖਣ ਨੂੰ ਮਿਲ ਜੂਗੀ, 12 ਮਾਡਲ ਦੀ ਆ, ਪੰਜਾਬ ਨੰਬਰ ਆ। ਤੇ ਜਿਹੜੇ ਮੇਰੇ ਭਰਾ 7 ਸੀਟਰ ਦੇ ਵਿੱਚ ਕਾਰ ਭਾਲਦੇ ਆ XUV 500, ਉਹਨਾਂ ਲਈ ਬੈਸਟ ਆਪਸ਼ਨ ਹੋ ਸਕਦੀ ਆ। ਮੌਕੇ ਤੇ ਥੋੜਾ ਬਹੁਤ ਰਿਗਾਰਡ ਕਰਾ ਦਿਓ। ਠੀਕ ਹੈ ਵੀਰੇ। ਤੇ ਉਹਦੇ ਬਾਅਦ ਆ ਗਈ ਆਪਣੇ ਤੋਂ ਆਹ ਆਰਟੀਗਾ।
ਆਰਟਿਕਾ 2014 ਮਾਡਲ ਹੈ ਜੀ ਇਹ।
14 ਮਾਡਲ, ਇੰਟੀਰੀਅਰ ਦੇਖੋ ਬਾਈ। ਕਿਹੜੀ ਹੈ ਵੀਰੇ, ਪੈਟਰੋਲ ਕਿ ਡੀਜ਼ਲ?
14 ਬਟਾ ਡੀਜ਼ਲ ਜੀ, 14/15 ZDI model ਹੈ।
ਅੱਛਾ, ZDI ਆ ਗਿਆ, ਪਹਿਲੇ ਨਾਂ ਦੀ ਆ ਗਈ, ਫਸਟ ਓਨਰ ਆ ਗਈ ਬਾਈ, ਸਟੀਅਰਿੰਗ ਕੰਟਰੋਲ ਤੇ ਮਿਰਰ ਵਗੈਰਾ ਇਹਦੇ ਉਹ ਹੈਗੇ ਆ ਐਡਜਸਟੇਬਲ।
ਹਾਂ, ਸਟੀਅਰਿੰਗ 'ਚ ਕੰਟਰੋਲ ਆ ਜਾਂਦਾ ਪਹਿਲੇ ਨਾਲ।
ਤੇ ਵੀਰੇ ਦੱਸੋ ਫਿਰ।
ਇਹ 4.25 ਲੱਖ ਰੁਪਏ ਦੀ ਕਰ ਦਾਂਗੇ ਜੀ।
4.25 ਲੱਖ ਦੀ?
ਹਾਂਜੀ।
4,25,000, ਬਾਕੀ ਮੌਕੇ ਤੇ ਕਰ ਦਿਓ।
ਹਾਂ, ਵਿੱਚ ਟ੍ਰਾਂਸਫਰ ਕਰਾ ਦਾਂਗੇ।
ਚਲੋ ਵਿੱਚੇ ਟ੍ਰਾਂਸਫਰ, ਇਹ ਡੀਲ ਹੋ ਗਈ ਤੁਹਾਡੇ ਨਾਲ ਵੀ ਜਿਹੜਾ ਭਰਾ ਆਹ ਕਾਰ ਲੈ ਕੇ ਜਾਊਗਾ, ਉਹਦੀ ਵਿੱਚੇ ਟ੍ਰਾਂਸਫਰ ਕਰਾ ਦਿਆਂਗੇ। ਤੇ ਬਾਕੀ ਜੇ ਫਾਈਨਾਂਸ ਦੀ ਗੱਲ ਕਰੀਏ, ਉਹਦੇ ਤੇ ਤਾਂ ਨਹੀਂ ਹੋਣਾ ਮੇਰੇ ਖਿਆਲ ਨਾਲ।
ਨਹੀਂ, ਉਹਦੇ ਤੇ ਨਹੀਂ ਹੋਏਗਾ, ਇਹ ਤੇ ਹਾਂਜੀ, ਇੱਥੇ।
ਇਹਦੇ ਤੇ ਹੋ ਜਾਊਗਾ। 14/15 ਵਾ?
ਹਾਂਜੀ।
15 ਦੀ ਰਜਿਸਟ੍ਰੇਸ਼ਨ ਆ।
ਹਾਂਜੀ।
ਠੀਕ ਹੈ ਵੀਰੇ, ਆਰਸੀ ਤੇ 15 2015 ਮਾਡਲ ਵੱਜੂਗੀ ਤੇ ਬਾਕੀ 14 ਦੀ ਮੈਨੂਫੈਕਚਰਿੰਗ ਆ ਗਈ। ਆਹ ਵੀਰੇ?
ਇਹ ਵੈਗਨਾਰ ਹੈਗੀ ਆ 2018 ਮਾਡਲ। ਇਹ CNG ਵਾਲੀ ਵੈਗਨਾਰ ਆ ਜੀ।
ਕੰਪਨੀ ਵਾਲੀ ਹੈ?
ਹਾਂ, ਕੰਪਨੀ ਫਿਟਡ।
ਠੀਕ ਹੈ।
ਇਹ ਕਾਰ ਮਿਲ ਜੂਗੀ ਤੁਹਾਨੂੰ, 18 ਮਾਡਲ ਆ, 3,18,000 ਦੇ ਦਾਂਗੇ।
3,18,000 ਦੇ ਵਿੱਚ 2018 ਮਾਡਲ ਦੀ।
ਹਾਂਜੀ।
ਤੇ ਇੰਜਨ ਗੇਅਰ ਸਾਰਾ ਕੁਝ ਓਕੇ ਦੀ ਰਿਪੋਰਟ।
ਗੇਅਰ ਵਧੀਆ ਸਰ।
ਟਾਇਰ ਟੱਪਾ ਬਾਈ ਨਵਾਂ ਪਿਆ ਹੋਇਆ ਵਾ ਤੇ ਕੁਝ ਵੀ ਤੁਹਾਨੂੰ ਐਕਸਟਰਾ ਕਰਾਉਣ ਦੀ ਲੋੜ ਨਹੀਂ ਹੈ। ਤੇ ਇਹਦੇ ਤੇ ਫਾਈਨਾਂਸ ਕਿੰਨਾ ਹੋਊਗਾ?
ਇਹਦੇ ਤੇ ਹੋ ਜਾਏਗਾ ਫਾਈਨੈਂਸ 18 ਨੀਅਰ ਅਬਾਊਟ 2.5 ਲੱਖ ਰੁਪਏ ਦੇ ਨੇੜੇ।
ਪੌਣੇ ਕੁ ਤਿੰਨ ਦੇ।
2.5 2.75 ਦੇ ਨੇੜੇ ਤੇੜੇ ਹੋ ਜਾਊਗਾ।
ਮਤਲਬ ਕਿ ਤੁਸੀਂ ਡਾਊਨ ਪੇਮੈਂਟ ਸੋਚ ਲਈ ਹੋਣੀ ਆ ਵੀ 40-50 ਹਜ਼ਾਰ ਲੈ ਆਇਓ।
ਹਾਂ, ਹੋ ਜਾਏਗਾ।
ਸਰ ਜੂਗਾ ਤੁਹਾਡਾ ਇੰਨੇ ਕੁ ਦੇ ਨਾਲ। ਨਾਲੇ ਵਿਦ CNG ਆ, ਕੰਪਨੀ ਵਾਲੀ ਆ। ਉਹ ਦਿਖਾ ਦਿਓ, ਨਾਲ ਲੱਗਿਆ ਹੋਇਆ ਵਾ ਫਿਊਲ ਟੈਂਕ ਦੇ ਉੱਤੇ ਵੀ ਕੰਪਨੀ ਵਾਲੀ ਆ। ਆ ਜਾਓ। ਆਹ?
ਇਹ 2007 ਮਾਡਲ ਵੈਗਨਾਰ, ਪਾਸਿੰਗ ਹੈਗੀ ਆ, 1,10,000 ਦੀ ਕਰ ਦਾਂਗੇ।
1,10,000 ਦੀ।
10,000 ਦੀ।
ਕਿੰਨੇ ਤੱਕ ਪਾਸ ਆ?
ਇਹ ਆਪਣੇ 27 ਤੱਕ।
27 ਤੱਕ ਪਾਸਿੰਗ ਵਾਲੀ ਕਾਰ 1,10,000, ਜਿਨ੍ਹਾਂ ਦਾ ਬਜਟ ਛੋਟਾ ਵਾ। ਟਾਇਰ ਟੱਪਾ ਵਧੀਆ ਇਹਦਾ ਵੀ। ਆਹ?
ਇਹ 2006 ਮਾਡਲ ਆ, ਇਹ 80,000 ਦੇ ਦੂੰਗਾ।
ਪਾਸਿੰਗ ਹੈਗੀ?
ਆਏਗੀ ਇਹ 26 ਤੱਕ। ਇਹ ਟ੍ਰਾਂਸਫਰ ਵੀ ਕਰਾ ਦਾਂਗਾ, ਉਹ ਵੀ ਟ੍ਰਾਂਸਫਰ ਕਰਾ ਦਾਂਗਾ।
ਦੋਹੇ ਜਿੰਨਾ ਰੇਟ 80,000 ਦੇ ਵਿੱਚ ਵਿਦ ਟ੍ਰਾਂਸਫਰ ਦਵਾਂਗੇ ਤੁਹਾਨੂੰ ਕਾਰ ਔਰ ਨਾਲੇ ਦਵਾਂਗੇ ਸਿਰਫ 80,000 ਰੁਪਏ ਦੇ ਵਿੱਚ ਆਹ ਵਾਲੀ ਕਾਰ, 1,10,000 ਦੀ ਉਹ ਕਾਰ।
ਵਿੱਚੇ ਟ੍ਰਾਂਸਫਰ, ਹਾਂ, ਵਿੱਚੇ ਟ੍ਰਾਂਸਫਰ ਕਰਾ।
ਦੋਹਾਂ ਚੋਂ ਜਿਹੜੀ ਮਰਜ਼ੀ ਚੱਕ ਲਿਓ ਬਾਈ, ਜਿਹੜੇ ਸਿੱਖਣ ਲਈ ਪਰਪਸ ਲਈ ਲੈਣਾ ਚਾਹੁੰਦੇ ਆ। ਟਾਇਰ ਦਿਖਾ ਦਿਓ, ਟਾਇਰ ਜਮਾ ਨਵੇਂ ਆ, ਨਾਲੇ ਟਾਇਰ ਹੈਗੇ ਆ ਜੇਕੇ ਕੰਪਨੀ ਦੇ। ਉਹਦੇ ਬਾਅਦ ਆ ਗਈ ਆਪਣੇ ਤੋਂ ਬੀਟ।
ਇਹ ਬੀਟ ਹੈਗੀ ਆ 13 ਮਾਡਲ। ਇਹ ਦੇ ਦਾਂਗਾ ਤੁਹਾਨੂੰ ਮੈਂ 1.25 ਲੱਖ ਰੁਪਏ ਦੀ ਕਰ ਦਾਂ।
ਅਲਾਈ ਲੱਗੇ ਹੋਏ ਆ। ਤੇ ਜਿਹੜੇ ਭਰਾ ਬੀਟ, ਇਹ ਡੀਜ਼ਲ ਆ?
ਡੀਜ਼ਲ।
ਡੀਜ਼ਲ ਵੇਰੀਐਂਟ ਦੇ ਵਿੱਚ ਆ। ਅੱਛਾ, ਐਵਰੇਜ ਕਿੰਨੀ ਕੁ ਦੇ ਦਿੰਦੀ ਆ ਇਹ ਭਲਾ?
ਐਵਰੇਜ ਤਾਂ 24-25 ਦੀ ਐਵਰੇਜ ਹੁੰਦੀ ਆ।
ਹੋ ਜਾਂਦੀ ਹੈ ਨਾ 24-25 ਡੀਜ਼ਲ ਦੇ ਇਹਨਾਂ ਦੀ?
24-25 ਦੀ ਐਵਰੇਜ।
ਤੇ 1.25 ਲੱਖ ਰੁਪਏ ਦੇ ਵਿੱਚ 13 ਮਾਡਲ ਦੀ।
13 ਮਾਡਲ।
ਲਾਈਟ ਟਾਇਰ ਲੱਗੇ ਹੋਏ ਆ। ਬਾਕੀ ਕਾਰ ਇੰਜਨ ਗੇਅਰ ਦੀ ਤਾਂ ਤਸੱਲੀ ਹੁੰਦੀ ਆ ਤੁਹਾਡੀ, ਹਨਾ?
ਇਹ ਆ ਗਈ, ਇਹ ਵੀ ਬੀਟ 15 ਮਾਡਲ। ਇਹ 2015 ਮਾਡਲ ਬੀਟ ਹੈ ਜੀ। ਇਹ LT top model ਦੀ ਆ, 1,60,000 ਰੁਪਏ ਦੀ ਗੱਡੀ ਦੂੰਗਾ ਜੀ।
2015?
2015 ਡੀਜ਼ਲ LT top.
ਠੀਕ ਹੈ, LT top. Tyre ਇਹਦੇ ਵੀ ਜਮਾ ਓਕੇ ਰਿਪੋਰਟ ਨੇ।
ਹਾਂਜੀ।
ਤੇ ਡੀਜ਼ਲ ਦੀ ਉਹ ਕਾਰ ਆ, ਜਿਵੇਂ ਇਹਦੀ ਐਵਰੇਜ ਸੇਮ ਉਵੇਂ ਹੀ ਉਹਦੀ ਐਵਰੇਜ ਆ। ਰੰਗਾਂ ਦੀ ਆਪਸ਼ਨ ਦੇਤੀ ਤੁਹਾਨੂੰ।
ਹਾਂ, ਇਹ ਟ੍ਰਾਂਸਫਰ ਕਰਾ ਦਾਂਗੇ ਵਿੱਚ ਹੀ।
ਵਿੱਚ ਹੀ?
ਹਾਂ, ਵਿੱਚ ਹੀ ਟ੍ਰਾਂਸਫਰ, ਇਹ ਵੀ ਕਰਾ ਦੂੰ, ਉਹ ਵੀ ਕਰਾ ਦੂੰ।
ਮਤਲਬ ਕਿ ਟ੍ਰਾਂਸਫਰ ਦਾ ਖਰਚਾ 5500 ਰੁਪਏ ਹੁੰਦਾ ਬਾਈ, ਤੁਹਾਨੂੰ ਪਤਾ ਹੀ ਹੋਣਾ ਵਾ। ਉਹ ਅਸੀਂ ਫ੍ਰੀ ਆਫ ਕਾਸਟ ਜਿਹੜਾ ਭਰਾ ਕਾਰ ਲੈਣ ਆਊਗਾ, ਜਿੰਨਾ ਰੇਟ ਦੱਸਿਆ ਉਹਦੇ ਵਿੱਚ ਹੀ ਕਰਾ ਦਾਂਗੇ। ਕੋਈ ਐਕਸਟਰਾ ਕਮਿਸ਼ਨ ਤਾਂ ਨਹੀਂ ਇਦੂ ਉੱਤੇ ਵੀ?
ਨਹੀਂ।
ਆਹੀ ਰੇਟ ਫਾਈਨਲ ਹੈ ਨਾ?
ਹਾਂਜੀ।
ਬਸ ਠੀਕ ਹੈ। ਆਹ?
ਇਹ 12, ਇਹ ਵੀ ਟੌਪ ਆ LT।
ਅੱਛਾ।
ਇਹ ਤਾਂ 1,10,000 ਰੁਪਏ ਦੀ।
ਅੱਛਾ, ਤਿੰਨ ਇਕੱਠੀਆਂ ਲਾ ਕੇ ਰੱਖੀਆਂ ਹੋਈਆਂ ਤੂੰ।
ਹਾਂ।
ਨਾਲੇ ਰੰਗ ਵੀ ਆਪਸ਼ਨ ਆ ਗਿਆ, ਸਿਲਵਰ ਆ ਗਿਆ, ਵਾਈਟ ਆ ਗਿਆ ਤੇ ਉਹ ਗ੍ਰੇ ਆ ਗਿਆ।
ਹਾਂਜੀ।
1 ਲੱਖ 1.10 ਦੀ ਆ ਹੋਊਗੀ।
1.10 ਦੀ ਦੂੰਗਾ। ਇਹ 12 ਮਾਡਲ ਆ, ਇਹ ਵੀ LT top ਆ।
ਠੀਕ ਹੈ ਵੀਰੇ। ਆਹਾ?
ਇਹ ਨੋਇਜ਼ ਆ ਗਈ 2000 ਤੇ 20 ਮਾਡਲ।
ਗ੍ਰੈਂਡ i10 Nios 2020 ਮਾਡਲ।
ਹਾਂ,
ਕਿਹੜੀ ਭਲਾ, ਫਿਊਲ ਕਿਹੜਾ ਹੈ?
ਇਹ ਹੈਗਾ ਇਹ ਪੈਟਰੋਲ ਵੇਰੀਐਂਟ ਆ, ਸਪੋਰਟਸ ਮਾਡਲ ਆ।
ਪੈਟਰੋਲ ਸਪੋਰਟਸ ਦੇ ਵਿੱਚ ਆ ਗਈ। ਐਵਰੇਜ ਇਹ ਕਹਿੰਦੇ ਪੈਟਰੋਲ ਤੇ ਵਧੀਆ ਦੇ ਦਿੰਦੀ ਹੈ, 18 20 ਦੀ।
ਹਾਂ, ਵਧੀਆ ਆਂਦੀ ਆ, 16 17 16 17 18 ਇਦਾਂ ਆ ਜਾਂਦੀ ਐਵਰੇਜ ਦੀ।
ਪੈਸੇ?
ਇਹ 4,35,000 ਰੁਪਏ ਦੀ ਕਰ ਦੂੰਗਾ।
4,35,000। ਫਾਈਨਾਂਸ?
2020, ਫਾਈਨੈਂਸ ਨੀਅਰ ਅਬਾਊਟ 4 ਲੱਖ ਦੇ ਨੇੜੇ ਤੇੜੇ ਫਾਈਨੈਂਸ ਹੋ ਜੂਗੀ ਇਹਨੂੰ।
ਚੱਲੀ ਕਿੰਨੀ ਗਾ?
ਚੱਲੀ ਹੋਣੀ ਮੇਰੇ ਖਿਆਲ ਦੇਖ ਮੜੇ 55 60 ਹਜ਼ਾਰ ਦੇ ਨੇੜੇ ਤੇੜੇ ਹੋਣੀ।
57, 57,000 ਚੱਲੀ ਹੋਈ ਕਾਰ ਆ, ਨਾਲੇ ਪੈਟਰੋਲ ਦੀ ਕਾਰ ਆ। ਟਾਇਰ ਟੱਪਾ ਓਕੇ ਰਿਪੋਰਟ ਪਿਆ ਹੋਇਆ ਵਾ। ਜਿਹੜੇ ਭਰਾ ਨਾ ਆਣਾ ਚਾਹੁੰਦੇ ਆ ਦੂਰ ਦਰਾਡੇ ਤੋਂ, ਉਹ ਇੱਕ ਵਾਰੀ ਜਿਹੜਾ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਐਡਰੈਸ ਸਮਝਾਇਆ ਵਾ, ਦੁਬਾਰਾ ਫੇਰ ਦੱਸ ਦਿੰਦਾ ਵਾ। ਬਸਤੀ ਜੋਧੇਵਾਲ ਸ਼ਹਿਰ ਲੁਧਿਆਣੇ ਦਾ ਬਹੁਤ ਮਸ਼ਹੂਰ ਚੌਂਕ ਹੈਗਾ ਵਾ, ਉਹਦੇ ਤੋਂ ਜਸਟ ਕਿਲੋਮੀਟਰ ਦੀ ਦੂਰੀ ਤੇ ਹੀ ਬਾਈ ਹੋਣਾ ਦਾ ਦਾਦਾ ਮੋਟਰ ਦੀ ਏਜੰਸੀ ਆ। ਉਹਦੇ ਬਿਲਕੁਲ ਨਾਲ ਚਾਰ ਪੰਜ ਦੁਕਾਨਾਂ ਛੱਡ ਕੇ Guru kirpa car bazar ਆ, ਉੱਥੇ ਆ ਕੇ ਟਰਾਈ ਵੀ ਲੈ ਸਕਦੇ ਹੋ ਬਾਈ। ਉਹਦੇ ਬਾਅਦ ਆਹ?
ਇਹ 13 ਮਾਡਲ i10 ਹੈ ਜੀ।
ਹਾਂਜੀ।
ਇਹ ਦੇ ਦਾਂਗਾ 2.25 ਲੱਖ ਰੁਪਏ ਦੀ ਕਾਰ।
ਪਿਓਰ ਪੈਟਰੋਲ ਆ?
ਪੈਟਰੋਲ, 2.25 ਲੱਖ।
2,25,000, 13 ਮਾਡਲ ਔਰ 31/12/2013, ਮਤਲਬ ਕਿ ਬਿਲਕੁਲ ਲਾਸਟ ਦੀ ਆ।
ਹਾਂ, ਲਾਸਟ ਦੀ।
ਤੇ ਆਹ ਆਲਟੋ?
ਇਹ ਆਲਟੋ 10 ਮਾਡਲ ਹੈ ਜੀ।
ਅਲਾਈ ਟਾਇਰ ਲੱਗੇ ਆ।
ਲਾਈਟ ਲੱਗੇ, ਬਲੈਕ ਕਲਰ ਦੀ ਆ। ਇਹ 1,40,000 ਰੁਪਏ ਦੇ ਦੂੰਗਾ।
ਮੌਕੇ ਤੇ ਥੋੜਾ ਬਹੁਤ ਹੋ ਜੂ?
ਟ੍ਰਾਂਸਫਰ ਕਰਾ ਦਾਂਗਾ।
ਚਲੋ, ਟ੍ਰਾਂਸਫਰ ਵਿੱਚੇ ਹੋਊਗੀ। ਟਾਇਰ ਟੱਪਾ ਇਹਦਾ ਵੀ ਦੇਖ ਲਓ, ਨਵੇਂ ਟਾਇਰ ਪਏ ਹੋਏ ਆ, ਜੇਕੇ ਵਾਲੇ ਅਲਾਏ ਲੱਗੇ ਹੋਏ ਆ। ਆਹ
ਇਹ ਵੀ 10 ਮਾਡਲ ਹੈ। ਇਹ ਵੀ ਸੇਮ ਰੇਟ ਹੈ, 1,40,000 ਰੁਪਏ।
ਅੱਛਾ, ਇਹਨਾਂ ਦੀ ਪਾਸਿੰਗ ਹੈਗੀ ਆ?
ਇਹ ਪਾਸਿੰਗ ਨੇੜੇ ਆ, ਜੇ ਤਾਂ ਕਰਾ ਕੇ ਲੈਣੀ ਆ 1.5 ਲੱਖ ਰੁਪਏ ਦੇ ਦੂੰਗਾ।
ਜੇ ਕਰਾ ਕੇ ਲੈਣੀ ਆ ਤਾਂ ਡੇਢ ਦੀ ਆ, ਤੇ ਜੇ ਇਦਾਂ ਹੀ ਲੈਣੀ ਆ ਵਾ?
ਹਾਂ, ਫਿਰ 1.5 ਲੱਖ ਰੁਪਏ ਦੇ ਨੇੜੇ ਤੇੜੇ। 1,40,000 ਰੁਪਏ ਦੀ।
1,40,000। ਆਹ ਵਾਲੀ 1.40 ਦੀ ਆ।
ਇਹ ਵੀ 1.40 ਦੀ ਹੈ।
ਬਸ ਠੀਕ ਹੈ, ਦੋਨੋਂ 1.40 40 ਦੀਆਂ ਵਾ। ਜੇ ਕਿਸੇ ਮੇਰੇ ਭਰਾ ਨੇ ਪਾਸਿੰਗ ਐਕਸਟੈਂਡ ਵੈਸੇ ਕਰਾਣੀ ਪੈਣੀ ਤੁਹਾਨੂੰ, ਤੇ ਮੋਟਾ ਮੋਟਾ 1.5 ਲੱਖ ਦਾ ਤੁਹਾਡਾ ਖਰਚਾ ਆਊਗਾ, ਪਾਸਿੰਗ ਵਿੱਚ ਹੋ ਜੂ ਤੇ ਟ੍ਰਾਂਸਫਰ ਵੀ ਹੋ ਜੂ।
ਹਾਂ, ਕਰਾ ਦਿਆਂਗੇ।
ਠੀਕ ਹੈ। ਆਹ i20?
ਇਹ i20 2016 model ਹੈ।
ਕਿਹੜੀ ਆ ਭਲਾ, ਮੈਗਨਾ?
ਹਾਂ, ਮੈਗਨਾ, ਪਹਿਲੇ ਨਾਂ ਦੀ ਕਾਰ ਹੈ। 4,35,000 ਰੁਪਏ ਦੀ ਕਾਰ ਦੇ ਦੂੰਗਾ ਤੁਹਾਨੂੰ।
4,35,000 ਔਰ ਮੈਗਨਾ ਵਾਲਾ ਵੇਰੀਐਂਟ ਆ, ਡੀਜ਼ਲ ਵਾਲਾ ਵੇਰੀਐਂਟ ਆ, ਪਹਿਲੇ ਨਾਂ ਦੀ ਆ, ਫਸਟ ਓਨਰ ਦੀ ਕਾਰ ਆ।
ਡੀਜ਼ਲ ਵੇਰੀਐਂਟ, ਪਹਿਲੇ ਨਾਂ ਦੀ।
ਤੇ ਇਹਦਾ ਮੁੱਲ ਦੱਸਿਆ ਤੁਸੀਂ?
4,35,000।
ਫਾਈਨਾਂਸ ਤੇ ਵੀ ਹੋ ਜਾਊਗਾ 4 ਕੁ ਦਾ?
ਹਾਂ, ਨੀਅਰ ਅਬਾਊਟ ਹੋ ਜਾਊਗਾ, 2.75 ਤੋਂ 3.75 ਦੇ ਨੇੜੇ ਤੇੜੇ ਹੋ ਜਾਊਗਾ।
3.75। ਠੀਕ ਹੈ ਵੀਰੇ। ਤੇ ਬਸ ਤੁਸੀਂ ਸਿਬਲ ਸਕੋਰ ਆਪਣਾ ਬਈ ਵਧੀਆ ਲਿਆਉਣਾ ਵਾ। ਤੁਸੀਂ ਲਿਆਉਣਾ ਆਧਾਰ ਕਾਰਡ, ਪੈਨ ਕਾਰਡ, 6 ਮਹੀਨੇ ਦੀ ਬੈਂਕ ਸਟੇਟਮੈਂਟ, ਇਹ ਤਿੰਨ ਚੀਜ਼ਾਂ ਵਧੀਆ ਲਿਆਇਓ। ਤੇ ਬੈਂਕ ਸਟੇਟਮੈਂਟ ਉਹ ਬੰਦੇ ਦੀ ਹੋਵੇ ਜਿਹੜੇ ਬੰਦੇ ਦੇ ਖਾਤੇ ਦੇ ਵਿੱਚ ਟ੍ਰਾਂਜੈਕਸ਼ਨਾਂ ਵਧੀਆ ਹੋਣ, ਵੀ ਮਤਲਬ ਕਿ ਅਮਾਉਂਟ ਵੱਡੀ, ਵੀ ਬੈਂਕ ਨੂੰ ਇੰਨਾ ਕੁ ਭਰੋਸਾ ਹੋ ਜਾਵੇ ਵੀ ਤੁਸੀਂ ਰੀਪੇ ਕਰ ਸਕਦੇ ਹੋ ਲੋਨ।
ਕੋਈ ਜੇ ਮਤਲਬ ਮਾੜਾ ਮੋਟਾ ਹੈਗਾ ਸਿਬਲ, ਉਹ ਵੀ ਆਪਾਂ ਕਵਰ ਕਰ ਲਈਦਾ, ਕੋਈ ਨੂੰ ਪਤਾ ਹੀ ਤੁਹਾਨੂੰ।
ਮਾੜਾ ਮੋਟਾ
ਹਾਂ, ਮਾੜਾ ਮੋਟਾ ਹੈਗਾ, ਉਹ ਵੀ ਕਵਰ ਕਰ ਲਈਦਾ ਆਪਾਂ।
ਬਾਈ, ਮਾੜਾ ਮੋਟਾ ਹੀ ਲਿਆਇਓ, ਬਾਕੀ ਸਿਬਲ ਵਧੀਆ ਹੀ ਰੱਖਿਆ ਕਰੋ। ਜਿਨ੍ਹਾਂ ਦਾ ਘੱਟ ਵੀ ਹੈਗਾ ਨਾ ਸਿਬਲ, ਉਹ ਵੀ ਇੱਕ ਵਾਰੀ ਸੰਪਰਕ ਕਰਿਓ, ਬਾਈ ਹੁਣੀ ਲੋਨ ਕਰਵਾ ਦਿੰਦੇ ਆ। ਆਹ
ਇਹ ਆਲਟੋ ਹੈਗੀ ਹੈ ਜੀ 2020 ਸਿਲਵਰ ਕਲਰ ਦੀ ਹੈ ਇਹ। ਇਹ ਦੇ ਦਾਂਗਾ ਤੁਹਾਨੂੰ 3 ਲੱਖ ਰੁਪਏ ਦੀ ਰੇਂਜ 'ਚ।
295 ਦੀ ਕਰ ਦਿਓ ਚਲ।
ਕਰ ਦਿਆਂਗੇ, ਵਿੱਚ ਟ੍ਰਾਂਸਫਰ ਵੀ ਕਰਾ ਦੇਣਾ, ਹੋਰ ਦੱਸ।
2,95,000 ਵਿੱਚੇ ਟ੍ਰਾਂਸਫਰ ਤੇ ਨਾਲ ਤੁਹਾਨੂੰ ਕਾਰ ਇਹ 5000 ਡਿਸਕਾਊਂਟ ਤੇ ਆਪਾਂ ਹੁਣੀ ਕਰਵਾਤੀ ਆ, ਤੇ ਆ ਕੇ ਕਾਰ ਚੈੱਕ ਕਰਕੇ ਫੇਰ ਲੈ ਕੇ ਜਾਇਓ। 2000 ਸੀਗਾ ਮਾਡਲ?
20 ਮਾਡਲ। 20 ਮਾਡਲ।
20 ਮਾਡਲ, 20 ਮਾਡਲ ਦੀ ਕਾਰ ਆ। ਤੇ ਉਹਦੇ ਬਾਅਦ ਆਹ?
ਇਹ 2022 VXI ਹੈ।
ਅੱਛਾ ਜੀ।
ਇਹ ਗੱਡੀ ਹੈ 3,40,000 ਰੁਪਏ ਦੀ।
340 ਦੀ। ਉਹ LXI ਸੀ?
ਹਾਂ, ਉਹ LXI ਹੈ, ਇਹ VXI ਹੈ।
ਇਹ VXI ਆ। ਠੀਕ ਹੈ ਬਾਈ।
ਇਹ 22 ਮਾਡਲ ਆ।
22 ਮਾਡਲ ਦੀ ਆ ਗਈ, ਰੇਟ ਤੁਹਾਨੂੰ ਦੱਸਤਾ ਵਾ। ਫਾਈਨਾਂਸ ਤੇ ਇਹਨਾਂ ਦੇ ਉੱਤੇ ਵੀ ਲੋਨ ਵਧੀਆ ਹੋ ਜਾਣਾ ਵਾ।
3,40,000 ਚ ਟ੍ਰਾਂਸਫਰ ਕਰ ਦੂੰਗਾ ਵਿੱਚ। ਹਾਂ, ਲੋਨ ਵਧੀਆ ਆਰਾਮ ਨਾਲ।
ਆਹ?
ਇਹ 19 ਮਾਡਲ ਹੈ ਜੀ।
ਅੱਛਾ ਜੀ।
19 ਮਾਡਲ ਹੈ, ਇਹ ਦੇ ਦਾਂਗਾ 2,85,000 ਰੁਪਏ ਦੀ।
ਕਿਹੜੀ ਆ ਇਹ, LXI ਹੈ?
ਹਾਂ, LXI।
ਇਹ ਵੀ LXI ਹੈ। ਕਿੰਨੇ ਦੱਸੀ? 3
2,85,000 ਦੇ ਦਾਂਗਾ।
285 ਦੀ ਹੋ ਗਈ, 2,85,000। ਤੇ ਇਹਦੇ ਤੇ ਵੀ 40,000 ਲੈ ਆਇਓ, ਬਾਕੀ ਤੁਹਾਡਾ ਫਾਈਨਾਂਸ ਹੋ ਜਾਊਗਾ। ਡਾਊਨ ਪੇਮੈਂਟ ਜਿੰਨੀ ਵੱਧ ਹੋ ਸਕੇ ਬਾਈ ਉਨੀ ਕਰ ਦਿਆ ਕਰੋ, ਤੁਹਾਡਾ ਹੀ ਫਾਇਦਾ ਉਹਦੇ ਵਿੱਚ, ਇੰਟਰਸਟ ਘੱਟ ਜਾਂਦਾ ਵਾ।
ਇਹ ਈਓਨ ਹੈਗੀ ਹੈ ਜੀ 2017 ਮਾਡਲ।
ਅੱਛਾ ਜੀ।
ਇਹ ਸੈਕਿੰਡ ਓਨਰ ਕਾਰ ਹੈ, 2.5 ਲੱਖ ਰੁਪਏ ਦੇ ਦੂੰਗਾ ਤੁਹਾਨੂੰ।
245 ਦੀ ਕਰ ਦਿਓ।
ਚੱਲ ਕਰ ਦਿਆਂ, ਹੋਰ ਦੱਸ।
ਚਲੋ 2,45,000 ਚ ਆਹ ਹੋ ਗਈ। ਇੱਕ ਆ ਈਓਨ।
ਇਹ 2016 ਮਾਡਲ ਈਓਨ ਆ।
ਹਾਂ।
ਇਹ ਦਾਂਗਾ 2 ਲੱਖ ਤੇ ਤੁਹਾਨੂੰ 35,000 ਰੁਪਏ ਦੀ।
16 ਮਾਡਲ ਦੀ ਆ।
ਹਾਂ।
ਓਨਰਸ਼ਿਪ?
ਹੈ?
ਓਨਰਸ਼ਿਪ?
ਇਹ ਫਸਟ।
ਪਹਿਲੇ ਨਾਂ ਦੀਆਂ ਹੀ ਆ।
ਹਾਂ, ਇਹ ਫਸਟ ਓਨਰ।
ਪਹਿਲੇ ਨਾਂ ਦੀ ਹੈਗੀ ਆ ਈਓਨ। ਤੇ ਫਾਈਨਾਂਸ ਆ ਜਿਹੜੀਆਂ ਹੈਗੀਆਂ ਵਾ ਨਾ, ਆਹ ਵਾਲੀਆਂ ਹੋ ਗਈਆਂ, ਆਲਟੋਆਂ ਹੋ ਗਈਆਂ, ਇਹਨਾਂ ਤੇ ਫਾਈਨਾਂਸ ਦੀ ਟੈਨਸ਼ਨ ਨਾ ਲਿਆ ਕਰੋ। ਬਸ ਤੁਸੀਂ ਜਿਹੜਾ ਆਪਣਾ ਸਿਬਲ ਆ ਉਹ ਵਧੀਆ ਰੱਖਣਾ ਬਾਈ। ਆ ਜਿਹੜੀਆਂ ਬੀਟਾਂ ਦਿਖਾਈਆਂ ਉਹਨਾਂ ਤੇ ਨਹੀਂ ਲੋਨ ਹੋਣਾ, ਉਹ ਕੈਸ਼ ਦੀਆਂ ਡੀਲਾਂ ਵਾ।
ਬਹੁਤ ਛੋਟੀਆਂ ਕਿਸ਼ਤਾਂ ਬਣਾ ਦਾਂਗੇ 5-6 ਹਜ਼ਾਰ ਦੀ।
5-5 6-6 ਹਜ਼ਾਰ ਦੀ ਕਿਸ਼ਤ ਦੇ ਉੱਤੇ ਤੁਹਾਨੂੰ ਕਾਰ ਦੇ ਦਾਂਗੇ, ਇੰਨਾ ਕੁ ਤੁਹਾਡੇ ਨਾਲ ਵਾਅਦਾ ਕਰਦੇ ਆ। ਆਹ?
ਇਹ 2022 ਮਾਡਲ ਔਰਾ ਹੈਗੀ ਹੈ। ਇਹ ਮੈਨੂਅਲ ਟਰਾਂਸਮਿਸ਼ਨ ਹੈ।
ਅੱਛਾ।
ਇਹ ਗੱਡੀ ਦੇ ਦੂੰਗਾ ਮੈਂ 5.25 ਲੱਖ ਰੁਪਏ ਦੀ।
ਮੈਨੂਅਲ ਆ ਗਈ ਇਹ?
ਮੈਨੂਅਲ ਆ ਗਈ।
ਠੀਕ ਹੈ। ਤੇ ਉਹ ਫਿਊਲ ਕਿਹੜਾ ਇਹਦਾ?
ਇਹ ਪੈਟਰੋਲ। ਪੈਟਰੋਲ ਹਾਂਜੀ ਹਾਂਜੀ, ਪੈਟਰੋਲ।
ਪੈਟਰੋਲ ਦੀ ਕਾਰ ਆ, ਪਿਓਰ? ਅਲਾਏ ਲੱਗੇ ਹੋਏ ਬਾਈ, ਟਾਇਰ ਓਕੇ ਰਿਪੋਰਟ ਪਏ ਆ, ਸਟੀਅਰਿੰਗ ਕੰਟਰੋਲ ਆ ਗਏ, ਇਲੈਕਟ੍ਰੋਨਿਕ ਐਡਜਸਟੇਬਲ ਮਿਰਰ ਆ ਗਏ, ਸਾਰਾ ਕੁਝ ਵਰਕਿੰਗ ਆ ਗਿਆ। ਨਾਲੇ ਸੈਡਾਨ ਆ ਬਾਈ, ਇਹ ਡਿੱਕੀ ਵਾਲੀ ਕਾਰ ਆ। ਇੱਕ ਵਾਰੀ ਪਿੱਛੋਂ ਵੀ ਦਿਖਾ ਦਿਓ ਕੈਮਰਾ ਘੁਮਾ ਕੇ। ਅਲਾਏ ਲੱਗੇ ਹੋਏ ਆ, ਨਾਲੇ ਵਾਈਟ ਕਲਰ ਦੇ ਵਿੱਚ ਆ, ਕਲਰ ਵੀ ਸੋਹਣਾ, ਨਾਲੇ ਇਹ ਕਾਰਾਂ ਟ੍ਰੈਂਡਿੰਗ 'ਚ ਆ ਰਹੀਆਂ ਅੱਜ ਕੱਲ੍ਹ।
ਹਾਂਜੀ।
ਇੱਕ ਆਹ?
ਇਹ 2021 ਮਾਡਲ ਆ, ਇਹ ਆਟੋ ਆ।
ਅੱਛਾ, ਇਹ ਆਟੋਮੈਟਿਕ ਆ ਗਈ।
ਹਾਂ, ਇਹ ਆਟੋ ਆ।
ਠੀਕ ਹੈ ਵੀਰੇ।
ਜੇ ਕਿਸੇ ਨੇ
ਮੈਨੂਅਲ ਵੀ ਦੇਤੀ ਤੁਹਾਨੂੰ, ਆਟੋਮੈਟਿਕ ਵੀ ਦੇਤੀ। ਫਿਊਲ ਇਹਦਾ ਪੈਟਰੋਲ ਆ ਗਿਆ, ਪਿਓਰ ਪੈਟਰੋਲ ਹੀ ਆ ਨਾ ਇਹ?
ਪੈਟਰੋਲ। ਇਹ ਵੀ 5.25 ਲੱਖ ਰੁਪਏ ਦੇ ਦੂੰਗਾ।
ਅੱਛਾ,
ਇਹ 21 ਮਾਡਲ ਆ, ਉਹ 22 ਮਾਡਲ ਆ।
ਦੋਨੋਂ 5.25 5 ਦੀਆਂ ਵਾ।
ਦੋਵਾਂ 5.25 ਲੱਖ ਦੀ। ਇਹ ਆਟੋ ਟਰਾਂਸਮਿਸ਼ਨ ਆ ਗਈ।
ਆਟੋਮੈਟਿਕ ਟਰਾਂਸਮਿਸ਼ਨ ਆ ਗਈ ਆ। ਹੁਣ ਟੇਸਟ ਤੁਹਾਡਾ ਬਾਈ, ਤੁਹਾਨੂੰ ਮੈਨੂਅਲ ਚਾਹੀਦੀ ਮੈਨੂਅਲ ਪਈ ਆ, ਆਟੋਮੈਟਿਕ ਚਾਹੀਦੀ ਤਾਂ ਆਟੋਮੈਟਿਕ ਪਈ ਆ, ਕਾਲ ਕਰ ਲਿਓ। ਅੱਛਾ ਵੀਰੇ, ਵੈਸੇ ਇਹਨਾਂ 'ਚ ਕਿੰਨੇ ਸਿਲੰਡਰ ਆਉਂਦੇ ਇਹ?
ਇਹਨਾਂ ਯਾਰ ਮੇਰੇ ਖਿਆਲ ਆਪਣੇ 4 ਸਿਲੰਡਰ ਹੀ ਹੁੰਦੇ ਆ।
4 ਸਿਲੰਡਰ ਹੀ ਆ ਨਾ ਇਹ ਦੋਨੋਂ?
ਹਾਂ, 4 ਸਿਲੰਡਰ ਹੀ ਹੁੰਦੇ।
4 ਸਿਲੰਡਰ ਹੀ ਕਾਰ ਆ ਰਹੀਆਂ, ਪਰਫਾਰਮੈਂਸ ਵਧੀਆ ਵਾ। ਆਹਾ?
15 ਮਾਡਲ ਪੈਟਰੋਲ ਦੀ i10 ਆ।
ਗ੍ਰੈਂਡ। ਆਜੋ ਅੰਦਰੋਂ ਦੇਖੋ ਬਾਈ, ਕਾਰ ਚੈੱਕ ਕਰੋ।
ਹਾਂ,
ਇਹ ਵੀ ਸਟੀਅਰਿੰਗ ਕੰਟਰੋਲ ਵਾਲੀ ਆ ਗਈ ਤੇ ਨਾਲੇ ਬਿਲਕੁਲ ਪਲੇਅਰ ਲੱਗਿਆ ਹੋਇਆ ਵਾ।
ਸਪੋਰਟਸ ਮਾਡਲ ਆ।
ਦੱਸੋ ਫਿਰ।
ਇਹ 2,95,000 ਰੁਪਏ ਦੀ ਕਰ ਦੂੰਗਾ।
2,95,000 ਦੇ ਵਿੱਚ ਤੁਹਾਨੂੰ ਡੀਫੋਗਰ ਵਾਲਾ ਸ਼ੀਸ਼ਾ ਆ ਜਾਂਦਾ ਇਹ ਚ, ਨਾਲੇ ਸਪੋਰਟਸ ਵੇਰੀਐਂਟ ਆ, ਮੈਗਨਾ ਨਹੀਂ ਹੈਗਾ।
2015 ਮਾਡਲ, ਪੈਟਰੋਲ ਵੇਰੀਐਂਟ, ਸਪੋਰਟਸ ਮਾਡਲ।
ਆਹ
ਇਹ 2014 ਮਾਡਲ ਸਵਿਫਟ ਆ, ਫਸਟ ਓਨਰ ਦੀ ਕਾਰ ਆ, ਲਾਈਟਰ ਐਕਸਟਰਾ ਲੱਗੇ ਹੋਏ ਆ। ਇਹ ਦੇ ਦਾਂਗਾ 3,75,000 ਰੁਪਏ ਦੀ ਕਾਰ।
3,75,000। ਕਰੋ ਚੈੱਕ ਅੰਦਰੋਂ ਦੀ, ਇੰਟੀਰੀਅਰ ਦੇਖ ਲਓ, ਪਲੇਅਰ ਲੱਗਿਆ ਹੋਇਆ ਵਾ ਤੇ ਨਾਲ ਇਹਦੇ ਚਾਰੇ ਪਾਵਰ ਵਿੰਡੋਆਂ, ਸਾਰਾ ਕੁਝ ਵਰਕਿੰਗ ਕੰਪਲੀਟ। ਡੀਜ਼ਲ ਆ ਨਾ ਵੀਰੇ?
ਡੀਜ਼ਲ ਜੀ, ਡੀਜ਼ਲ।
VDI?
VDI।
VDI ਗੱਡੀ ਹੈਗੀ, ਨਾਲੇ ਲਾਈਟ ਟਾਇਰ ਐਕਸਟਰਾ ਲੱਗੇ ਹੋਏ ਆ। ਆਹਾ ਕਰੇਟਾ?
ਇਹ ਕਰੇਟਾ 2019, ਇਹ ਦੇ ਦਾਂਗਾ, ਫਸਟ ਓਨਰ ਕਾਰ ਆ, ਐਸ ਵੇਰੀਐਂਟ 1.4 ਐਸ ਮਾਡਲ ਆ ਇਹ।
ਅੱਛਾ,
ਇਹ 7,45,000 ਰੁਪਏ ਦੀ ਕਾਰ ਦੇ ਦੂੰਗਾ ਤੁਹਾਨੂੰ।
1.4 S, 7 lakh ਤੇ 45,000, ਮੈਨੂਅਲ ਟਰਾਂਸਮਿਸ਼ਨ ਆ, ਡੀਜ਼ਲ ਦੀ ਕਾਰ ਆ ਔਰ ਕਹਿੰਦੇ ਡੀਜ਼ਲ ਤੇ ਐਵਰੇਜ ਬਹੁਤ ਵਧੀਆ ਦਿੰਦੀ ਹੈ।
45,000 ਰੁਪਏ। ਹਾਂ ਨਾ, ਡੀਜ਼ਲ। ਐਵਰੇਜ ਵਧੀਆ ਜੀ।
ਲੋਕੀ ਨਾ ਉਹੀ ਵੱਡੀ ਗੱਡੀ ਦੇਖ ਕੇ ਡਰ ਜਾਂਦੇ ਆ। ਐਵਰੇਜ ਬਾਈ ਇਹਨਾਂ ਦੀ ਕੁਝ ਮੇਨਟੇਨੈਂਸ ਖਾਸੀ ਨਹੀਂ ਹੈਗੀ। ਇਹ ਕਾਰਾਂ ਬਹੁਤ ਰਫ ਐਂਡ ਟਫ ਯੂਜ਼ ਲਈ ਹੈਗੀਆਂ ਵਾ। ਕਾਲ ਕਰ ਲਿਓ ਜਿਹੜੇ ਭਰਾ ਨੂੰ ਕਾਰ ਚਾਹੀਦੀ ਹੋਈ। ਕਰੇਟਾ ਵੀ 20 22 ਦੀ ਤਾਂ ਆਰਾਮ ਨਾਲ ਐਵਰੇਜ ਦੇ ਦਿੰਦੀ ਹੈ ਹਾਈਵੇ ਦੇ ਉੱਤੇ। ਆਹ
ਇਹ 2019 ਮਾਡਲ ਸਵਿਫਟ ਹੈਗੀ ਆ। ਇਹ ਪੈਟਰੋਲ ਆ, VXI variant ਹੈਗੀ ਆ। ਇਹ ਦੇ ਦਾਂਗਾ ਤੁਹਾਨੂੰ ਕਾਰ ਮੈਂ 4,85,000 ਰੁਪਏ ਦੀ।
ਠੀਕ ਹੈ, ਤੇ ਫਾਈਨਾਂਸ?
ਫਾਈਨੈਂਸ ਹੋ ਜਾਏਗਾ। ਫਾਈਨੈਂਸ ਤੁਸੀਂ ਇਹਦਾ ਕਰਾ ਲਓ, 4, 4.25 ਲੱਖ ਵੀ ਹੋ ਜਾਏਗਾ।
4.25 ਲੱਖ ਹੋ ਜੂ।
ਹਾਂ, 50-60 ਹਜ਼ਾਰ ਰੁਪਏ ਦੇ ਕੇ ਸੈਟਿੰਗ ਆ ਜਾਊਗੀ।
50-60 ਹਜ਼ਾਰ ਇਹਦੇ ਲਈ ਲਿਆਇਓ ਤੇ ਬਾਕੀ ਤੁਹਾਡਾ ਸਾਰਾ ਆਪਾਂ ਫਾਈਨਾਂਸ ਕਰਵਾ ਦੇਣਾ ਵਾ। ਤੇ ਫਿਊਲ ਕਿਹੜਾ ਇਹ?
ਪੈਟਰੋਲ।
ਪੈਟਰੋਲ ਦੀ ਆ ਗਈ।
ਹਾਂ, ਪੈਟਰੋਲ।
VXI ਹੈ ਨਾ?
ਹਾਂ, VXI।
VXI ਆ ਗਈ। ਕਾਰ ਦਾ ਇੰਟੀਰੀਅਰ ਇੱਕ ਵਾਰੀ ਦਿਖਾ ਦਿਓ ਆ ਕੇ। ਇੰਟੀਰੀਅਰ ਦੀ ਓਕੇ ਰਿਪੋਰਟ ਆ ਕਾਰ। ਸਟੀਅਰਿੰਗ ਕੰਟਰੋਲ ਆ ਗਿਆ ਤੇ ਨਾਲ ਸਾਰਾ ਮਿਊਜ਼ਿਕ ਸਿਸਟਮ ਕੰਪਨੀ ਵਾਲਾ ਆ ਗਿਆ ਜਿਹੜਾ ਵਧੀਆ ਵਾ। ਇਹਨਾਂ ਦੇ ਮਿਊਜ਼ਿਕ ਸਿਸਟਮ ਬਹੁਤ ਵਧੀਆ ਦਿੰਦੇ ਆ।
ਹਾਂਜੀ।
ਉਹਦੇ ਬਾਅਦ ਆਹ
ਇਹ ਵੈਨਿਊ 2021 ਮਾਡਲ ਆ।
ਵੈਨਿਊ 2000।
ਹਾਂ, SX Model ਆ, SX model ਆ, ਸਨਰੂਫ ਵਾਲਾ ਮਾਡਲ ਹੈ।
ਸਨਰੂਫ ਵੀ ਦਿਖਾ ਦਿਓ ਇੱਕ ਵਾਰੀ। ਤੇ ਕਾਰ ਓਕੇ ਰਿਪੋਰਟ ਆ ਜਮਾ। ਕੰਫਰਟ ਬਹੁਤ ਆ ਇਹਨਾਂ ਕਾਰਾਂ ਦੇ ਵਿੱਚ।
ਹਾਂ, ਬਹੁਤ ਵਧੀਆ ਕੰਫਰਟ। ਅੱਜ ਪੈਟਰੋਲ ਹੀ ਆਉਂਦੀ ਹੈ ਜ਼ਿਆਦਾ ਉੱਪਰਲੇ ਮਾਡਲ 'ਚ।
ਹਾਂ, ਫਿਰ
ਹਾਂ, ਇਹ 2021 ਮਾਡਲ ਹੈ, 6,60,000 ਰੁਪਏ ਦੀ ਕਾਰ ਦੇ ਦੂੰਗਾ। ਇਹ ਸਨਰੂਫ ਵਾਲੀ SX model ਹੈ।
6.5 ਦੀ ਕਰਾ ਦਿਓ।
ਦੇ ਦੇਂਗੇ, ਹੋਰ ਦੱਸ।
ਚੱਕੋ, 6.5 ਲੱਖ ਰੁਪਏ ਦੇ ਵਿੱਚ ਆ ਤੁਹਾਨੂੰ ਸਨ ਰੂਫ ਵਾਲੀ ਆ ਤੇ ਨਾਲੇ ਪੈਟਰੋਲ ਦੀ ਕਾਰ ਆ, ਵੈਨਿਊ ਆ। ਵੈਨਿਊ ਦੀ ਵੈਲਿਊ ਤੁਸੀਂ ਜਿਹੜੇ ਮਰਜ਼ੀ ਭਰਾ ਨੂੰ ਪੁੱਛ ਲਿਓ, ਵਧੀਆ ਹੀ ਕਹੂਗਾ ਤੁਹਾਨੂੰ, ਨਾਲੇ ਕੰਫਰਟ ਵੀ ਹੈਗਾ ਵਾ। ਆ ਇਓਨ
16 ਮਾਡਲ।
16 ਮਾਡਲ ਦੀ ਆ ਗਈ। ਦੇਖੋ ਭਾਈ, ਓਨਰਸ਼ਿਪ ਕਿੰਨੀ ਹੈ ਇਹਦੀ?
ਇਹ ਫਸਟ ਓਨਰ ਕਾਰ ਆ ਇਹ। ਇਹ ਫਸਟ ਹੈ, ਸੈਕੰਡ ਓਨਰ ਆ ਇਹ। ਇਹ ਸੈਕੰਡ ਓਨਰ ਆ।
ਸੈਕਿੰਡ ਓਨਰ ਆ ਗਈ।
ਇਹ 2,40,000 ਰੁਪਏ ਦੇ ਦੂੰਗਾ ਜੀ।
2,40,000 ਦੇ ਵਿੱਚ ਤੁਹਾਨੂੰ ਆ ਵੀ ਕਾਰ ਬਣ ਜੂਗੀ ਬਾਈ। ਫਰੰਟ ਦੋ ਪਾਵਰ ਵਿੰਡੋ ਆ ਜਾਂਦੀਆਂ ਇਹਦੇ ਵਿੱਚ। ਹੁਣ ਆ ਥਾਰ।
ਇਹ ਥਾਰ 18,000 ਕਿਲੋਮੀਟਰ ਚੱਲੀ ਆ, ਸਾਰੀ ਓਰੀਜਨਲ ਆ, 2023 ਦਸੰਬਰ ਦੀ ਆ। ਆਹ ਦੇਖੋ।
ਅੱਛਾ, 2023 ਦਸੰਬਰ ਦੀ, ਨਾਲੇ 18,000,
ਠੀਕ ਹੈ ਜੀ। ਮੈਨੂਅਲ ਟ੍ਰਾਂਸਮਿਸ਼ਨ ਆ, 4x2 ਵਾਲੀ ਹੈ, ਰੀਅਰ ਵੀਲ ਡਰਾਈਵ ਆ।
18,000 ਚੱਲੀ ਪੂਰੀ ਰਿਕਾਰਡ ਨਾਲ।
ਹਾਂਜੀ, 18,000, ਨਾਲ ਦਾ ਹੀ ਟਾਇਰ ਆ, ਦੇਖੋ ਸਾਰਾ ਕੁਝ।
ਠੀਕ ਹੈ।
ਇਹ 12,75,000 ਰੁਪਏ ਦੀ ਕਾਰ ਦੇ ਦੂੰਗਾ।
12,75,000 ਦੇ ਵਿੱਚ ਇਹ ਵੀ ਕਾਰ ਤੁਹਾਨੂੰ ਬਣ ਜੂਗੀ।
ਕਾਰ ਹੈਗੀ ਇਹ 4x
4x2 rear wheel drive ਹੈ।
ਅੱਛਾ, 4x2 ਹੈਗੀ ਆ, ਰੀਅਰ ਵੀਲ ਡਰਾਈਵ ਆ ਜੀ। ਅੰਦਰੋਂ ਇੰਟੀਰੀਅਰ ਦੇਖ ਲਓ ਤੁਸੀਂ। ਤੇ ਕਾਰ ਜਿਹੜੇ ਮੇਰੇ ਭਰਾ ਨੂੰ ਚਾਹੀਦੀ ਹੋਈ, ਉਹ ਆ ਸਕਦਾ ਬਾਈ Guru kirpa car bazar ਦੇ ਉੱਤੇ, ਤੇ ਨਾਲ ਇਹਦੇ ਤੇ ਵੀ ਫਾਈਨਾਂਸ ਕਰਾ ਦਾਂਗੇ। ਆ ਸਿਆਜ।
ਸਿਆਜ 2017 ਮਾਡਲ, ਅਲਫਾ ਟੌਪ ਹੈ ਜੀ।
ਜਮਾ ਟੌਪ ਵਾਲਾ।
ਜਮਾ ਟੌਪ, ਪੁਸ਼ ਬਟਨ ਸਟਾਰਟ ਹੈ। ਇਹ ਦੇ ਦੂੰਗਾ ਕਾਰ ਤੁਹਾਨੂੰ 4,80,000 ਰੁਪਏ ਦੀ।
Ownership?
First owner.
First owner ਦੀ ਕਾਰ ਆ, ਅਲਾਏ ਕੰਪਨੀ ਵਾਲੇ ਆ, ਨਾਲੇ ਡੀਜ਼ਲ ਦੀ ਕਾਰ ਆ।
ਪੁਸ਼ ਬਟਨ ਸਟਾਰਟ ਹੈ।
Push button start, alpha top ਵਾਲਾ ਜਿਹਨੂੰ ਕਹਿ ਦਿੰਦੇ ਆ। ਪੈਂਦਾ ਇਹਨਾਂ ਦਾ।
WRB sunroof ਵਾਲੀ ਟੌਪ ਮਾਡਲ ਦੀ ਹੈ ਵੀ। ਇਹ ਦੇ ਦੂੰਗਾ ਤੁਹਾਨੂੰ ਕਾਰ ਮੈਂ 4,85,000 ਰੁਪਏ ਦੀ।
ਇਹ ਜਮਾ ਟੌਪ ਵਾਲੀ ਹੈ। ਪੁਸ਼ ਬਟਨ ਹੀ ਆ ਵੀ, ਪੁਸ਼ ਬਟਨ ਸਟਾਰਟ ਆ ਗਈ।
ਹਾਂ, ਜਮਾ ਟੌਪ ਵਾਲੀ, ਪੁਸ਼ ਬਟਨ ਵਾਲੀ। ਹਾਂਜੀ।
ਇਹ ਇਹਨਾਂ 'ਤੇ ਨਾ ਬਾਈ ਸਪੇਸ ਵੀ ਕਾਫੀ ਖੁੱਲੀ ਡੁੱਲੀ ਹੁੰਦੀ ਆ, ਮਤਲਬ ਕਿ ਨਾ।
ਪੁਸ਼ ਬਟਨ, ਸਨਰੂਫ ਸਾਰਾ ਕੁਝ ਆ ਗਿਆ ਨਾ। ਔਰ ਐਵਰੇਜ ਵਧੀਆ ਹੁੰਦੀ ਇਹਨਾਂ ਦੀ।
ਹਾਂ, ਨਾਲੇ ਐਵਰੇਜ ਸੋਹਣੀ ਆ, ਨਾਲੇ ਖੁੱਲੀ ਡੁੱਲੀ ਆ।
20 ਦੇ ਨੇੜੇ ਤੇੜੇ ਐਵਰੇਜ ਆਉਂਦੀ ਇਹਦੀ।
ਹਾਈਵੇ ਤੇ ਭਾਜੀ ਉਹ ਮੇਰੇ ਸਰ ਤੋਂ ਸੀਗੀ ਕਾਲਜ 'ਚ, 25 ਦੀ ਐਵਰੇਜ ਕੱਢਦਾ ਸੀ ਉਹ।
ਹਾਂ, ਕੱਢ ਲੈਂਦੇ ਆ। ਉਦਾਂ ਮੈਂ ਤੁਹਾਨੂੰ ਲੋਕਲ ਦੀ ਦੱਸ ਰਿਹਾ ਨਾ ਵੀ ਲੋਕਲ ਦੀ 20 ਦੀ ਐਵਰੇਜ ਆਉਂਦੀ ਹੈ।
ਹਾਂ, ਲੋਕਲ ਦੀ ਇੰਨੀ ਕੁ 20 ਦੀ ਆਰਾਮ ਨਾਲ ਦੇ ਦੇਣੀ ਇਹਨਾਂ ਤੁਹਾਨੂੰ। ਆਹ
ਇਹ 2018 ਮਾਡਲ WRV ਹੈ। ਇਹ ਦੇ ਦੂੰਗਾ 5,35,000 ਰੁਪਏ ਦੀ।
ਅੱਛਾ, ਇਹ 'ਚ ਜਿਹੜਾ ਪਲੇਅਰ ਵਗੈਰਾ ਕੰਪਨੀ ਵਾਲਾ ਹੀ ਆ ਸਾਰਾ?
ਕੰਪਨੀ ਦਾ ਸਾਰਾ ਕੁਝ ਕੰਪਨੀ ਦਾ। ਇਹ ਵੀ ਟੌਪ ਆ, ਪੁਸ਼ ਬਟਨ ਸਟਾਰਟ ਆ, ਸਨਰੂਫ ਵਾਲੀ।
ਕੰਪਨੀ ਦੇ ਫਿੱਟਡ ਹੀ ਆ ਨਾ। ਸਨਰੂਫ ਵਾਲੀ ਆ ਗਈ, ਇਹ ਵੀ ਦੇਖ ਲਓ ਮੇਰਾ ਭਰਾ। ਆਹ ਕਾਰਾਂ ਤਾਂ ਬਾਈ ਤੁਸੀਂ ਭਾਵੇਂ ਅੱਖਾਂ ਬੰਦ ਕਰਕੇ ਲੈ ਲਿਆ ਕਰੋ, ਇਹਨਾਂ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ। ਜਿੰਨੇ ਤੁਹਾਨੂੰ ਅੱਜ ਦਿਖਾਏ ਆ ਨਾ ਸੈਗਮੈਂਟ, ਇਹ ਸਾਰੇ ਇਹੋ ਜਿਹੇ ਨੇ, ਇਹਨਾਂ 'ਚ ਕੋਈ ਪ੍ਰੋਬਲਮ ਨਹੀਂ ਆਣੀ ਹੈਗੀ ਆ। ਕਾਰਾਂ ਸੋਹਣੀਆਂ ਵਾ, ਨਾਲੇ ਮੇਨਟੇਨੈਂਸ ਕੋਈ ਇਹਨਾਂ ਦੀ ਖਾਸੀ ਹੈ ਨਹੀਂ। ਆਹ
ਇਹ ਹੈਗੀ Baleno 2017 delta, first owner car ਆ। ਇਹ ਕਾਰ ਦੇ ਦਾਂਗੇ ਤੁਹਾਨੂੰ 4,30,000 ਰੁਪਏ ਦੀ।
ਡੈਲਟਾ, ਡੈਲਟਾ ਵੇਰੀਐਂਟ ਆ ਗਈ, 4 ਲੱਖ।
ਡੈਲਟਾ ਡੀਜ਼ਲ।
ਅੱਛਾ, ਡੀਜ਼ਲ ਦੇ ਵਿੱਚ।
ਹਾਂ, ਇਹ ਵੀ ਡੀਜ਼ਲ ਆ ਦੋਨੇ ਹੀ।
ਆਹ ਦੋਨੋਂ ਡੀਜ਼ਲ ਹੀ ਨੇ, ਆ ਵੀ ਡੀਜ਼ਲ ਆ।
ਹਾਂਜੀ।
ਐਵਰੇਜ ਸੋਹਣੀ ਹੈਗੀ ਇਹਨਾਂ ਦੀ। ਤੇ ਜਿਹੜੇ ਮੇਰੇ ਭਰਾ ਨੂੰ ਕੋਈ ਵੀ ਕਾਰ ਚਾਹੀਦੀ ਹੋਈ, ਜਿੰਨੀਆਂ ਕਾਰਾਂ ਤੁਹਾਨੂੰ ਅੱਜ ਦੀ ਵੀਡੀਓ 'ਚ ਦਿਖਾਈਆਂ ਵਾ, ਦਿੱਤੇ ਗਏ ਨੀਚੇ ਨੰਬਰਾਂ ਤੇ ਸੰਪਰਕ ਕਰ ਲਿਓ ਬਾਈ, ਕਿਉਂਕਿ ਬਾਈ ਉਹਨਾਂ ਦਾ ਕੰਮ ਹੁਣ ਦਾ ਨਹੀਂ, ਕਾਫੀ ਟਾਈਮ ਤੋਂ ਆ। ਤੇ ਇਹ ਤੋਂ ਇਲਾਵਾ ਵੀ ਕੋਈ ਸਟਾਕ ਖੜਾ ਬਾਹਰ ਖੜੀਆਂ ਵਾ?
ਬਾਹਰ ਖੜੀਆਂ ਨੇ ਕਾਰ, ਬਾਹਰ ਖੜੀਆਂ।
ਆਓ ਤੁਹਾਨੂੰ ਦਿਖਾਈਏ। ਆ ਬਾਈ ਉਹਨਾਂ ਦਾ ਨਾ ਦਫ਼ਤਰ ਆ, ਇੱਕ ਵਾਰੀ ਦੇਖ ਲਓ। ਆਹ ਦਾਦਾ ਮੋਟਰ ਦੀ ਏਜੰਸੀ, ਉਹ ਮੇਰੇ ਖੱਬੇ ਹੱਥ ਨਾ ਮਾੜਾ ਜ਼ੂਮ ਕਰ ਦਿਓ, ਤੇ ਨਾਲ ਆਪਣੇ ਇੱਧਰ ਵੀ ਦਿਖਾ ਦਿਓ। ਆ ਬੈਕ ਸਾਈਡ ਦੇ ਉੱਤੇ ਹੁੰਡਾਈ ਦੀ ਨਾ ਸਰਵਿਸ ਸੈਂਟਰ ਆ, ਉਹਦੇ ਬਿਲਕੁਲ ਆਪੋਜ਼ਿਟ ਆ। ਇਹ ਦਿੱਲੀ ਵਾਲਾ ਹਾਈਵੇ ਚੱਲਦਾ ਪਿਆ, ਮੇਰੇ ਸੱਜੇ ਹੱਥ ਬਸਤੀ ਜੋਧੇਵਾਲ ਚੌਂਕ ਆ, ਉੱਥੋਂ ਕਿਲੋਮੀਟਰ ਦੀ ਦੂਰੀ ਤੇ ਹੀ ਆ ਬਸ ਬਾਈ। ਆ ਜਦੋਂ ਤੁਸੀਂ ਆਓਗੇ, Guru kirpa car bazar ਦਾ ਬੋਰਡ ਤੁਹਾਨੂੰ ਲੱਗਿਆ ਦੇਖਿਆ ਨਾ। ਆਹ ਵਾਲੀ ਕਿਹੜੀ ਆ?
ਇਹ ਟਿਆਗੋ ਆਈ 2021 ਮਾਡਲ, ਪੈਟਰੋਲ ਵੇਰੀਐਂਟ ਹੈਗੀ ਆ ਇਹ।
ਹਾਂ
ਪਹਿਲੇ ਨਾਂ ਦੀ ਕਾਰ ਆ ਇਹ।
ਹਾਂ,
ਇਹ ਕਾਰ ਦਾ ਨਾਮ 3,85,000 ਰੁਪਏ ਦੀ। ਹਾਂ, ਲੋਨ ਵੀ ਨੇੜੇ ਤੇੜੇ ਕਰਾ ਦੂੰਗਾ, ਸਾਢੇ ਕੁ ਤਿੰਨ ਦੇ ਨੇੜੇ ਤੇੜੇ ਲੋਨ ਕਰਾ ਦੂੰਗਾ।
3,85,000 ਦੀ ਇਹ ਬਣ ਜੂਗੀ, 3.5 ਦਾ ਹੋ ਜੂਗਾ।
ਨਵੀਂ ਸ਼ੇਪ ਆ, ਪੈਟਰੋਲ ਦੀ ਆ।
ਨਵੀਂ ਸ਼ੇਪ ਪੈਟਰੋਲ ਦੇ ਵਿੱਚ ਕਾਰ ਆ ਗਈ। ਇੱਕ ਆਹ
ਇਹ 2017 ਮਾਡਲ ਆਲਟੋ ਹੈਗੀ ਆ।
17 ਮਾਡਲ ਦੀ, ਲਾਏ ਲੱਗੇ ਹੋਏ ਆ, ਜ਼ੂਮ ਕਰਕੇ ਦਿਖਾ ਦਿਓ ਇੱਕ ਵਾਰੀ। ਤੇ ਪੈਸੇ?
ਇਹ 2,40,000 ਰੁਪਏ ਦੇ ਦੂੰਗਾ।
2,40,000, 40,000 ਲਿਆਣਾ, ਬਾਕੀ ਲੋਨ ਹੋ ਜੂਗਾ।
ਹਾਂ, 40-50 ਹਜ਼ਾਰ ਰੁਪਏ ਲੈਣਾ, ਬਾਕੀ ਲੋਨ ਕਰੋ।
50,000 ਲਿਆਣਾ।
ਹਾਂ।
50,000 ਲੈ ਆਇਓ ਬਾਈ, ਬਾਕੀ ਸਾਰਾ ਤੁਹਾਡਾ ਆਪਾਂ ਲੋਨ ਕਰਾ ਦਾਂਗੇ। ਇਹਦੇ ਤੇ ਕਿਸ਼ਤ ਤੁਹਾਡੀ ਮੇਰੇ ਖਿਆਲ ਨਾਲ 6000 ਦੇ ਵਿੱਚ ਵਿੱਚ ਬਣ ਜਾਣੀ ਆ।
ਹਾਂ, 6-6.5, 7 ਹਜ਼ਾਰ।
6-7 ਹਜ਼ਾਰ ਹਨਾ?
ਹਾਂ,
6000 ਤੋਂ 7000 ਦੀ ਕਿਸ਼ਤ ਬਣੂਗੀ ਇਹਦੀ। ਆਹ ਵੀਰੇ?
ਇਹ 6 ਮਾਡਲ ਸੈਂਟਰੋ ਆ, ਕਿਸੇ ਸਿੱਖਣ ਸੁੱਖਣ ਲੈਣੀ ਹੈ, 65,000 ਰੁਪਏ ਦੇ ਦੂੰਗਾ ਕਾਰ।
ਪਾਸਿੰਗ ਖਤਮ ਹੋਣੀ ਫਿਰ?
ਨਹੀਂ, ਪਾਸਿੰਗ ਹੈਗੀ ਇਹਦੀ।
ਪੰਜਵੇਂ ਛੇਵੇਂ ਨਾਂ ਹੋਣੀ ਆ?
ਨਹੀਂ, ਇਹ ਦੂਜੇ ਨਾਮ ਦੀ ਹੈ।
ਸਹੀ ਗੱਲ ਆ?
ਹਾਂ, ਦੂਜੇ ਨਾਮ ਦੀ।
65,000 ਦੀ?
65,000।
ਪੱਕੀ ਗੱਲ ਆ?
ਹਾਂ, ਪੱਕੀ ਗੱਲ।
ਲਓ ਫਿਰ ਮਿੱਤਰੋ, ਅੱਜ ਦੀ ਵੀਡੀਓ ਦਾ ਇੱਕ ਹੋਰ ਤੋਹਫਾ, 65,000 ਦੇ ਵਿੱਚ ਤੁਹਾਨੂੰ ਕਾਰ, ਚਾਬੀ ਤੁਹਾਡੇ ਹੱਥ 'ਚ, ਦੂਜੇ ਨਾਂ ਦੀ ਕਾਰ ਆ, ਪਾਸਿੰਗ ਤੱਕ ਪਈ ਹੋਈ ਆ ਹਾਲੇ ਕਾਰ ਦੀ। ਜਿਹੜੇ ਭਰਾ ਨੇ ਸਿੱਖਣ ਦੇ ਪਰਪਸ ਲਈ ਲੈਣੀ ਆ, ਚੱਕ ਲਓ ਮੌਕੇ ਦਾ ਫਾਇਦਾ। ਆਜੋ ਹੋਰ ਕਾਰ ਦਿਖਾਈਏ।
ਇਹ 2018 ਮਾਡਲ ਐਕਸੈਂਟ ਹੈਗੀ ਆ, ਫਸਟ ਓਨਰ ਕਾਰ ਹੈਗੀ ਆ। ਇਹ ਕਾਰ ਦੇ ਦੂੰਗਾ ਤੁਹਾਨੂੰ 4,15,000 ਰੁਪਏ ਦੀ।
4 ਲੱਖ 15?
ਹਾਂ।
ਤੇ ਫਾਈਨਾਂਸ?
ਟ੍ਰਾਂਸਫਰ ਕਰਾ ਦੂੰਗਾ, ਫਾਈਨੈਂਸ ਹੋ ਜੂਗੀ, 3.5 ਤੋਂ 3.75 ਦੇ ਵਿੱਚ ਫਾਈਨੈਂਸ ਕਰਾ ਦੂੰਗਾ।
ਤੇ ਨਾਲ ਹੀ ਵਿੱਚ ਹੀ ਇਹਦੀ ਟ੍ਰਾਂਸਫਰ ਹੀ ਤੁਹਾਨੂੰ ਦੇ ਦਾਂਗੇ। ਡੀਜ਼ਲ ਆ, ਪੈਟਰੋਲ?
ਡੀਜ਼ਲ ਆ, 4,15,000 ਰੁਪਏ ਦੀ ਕਰ ਦੂੰਗਾ ਡੀਜ਼ਲ।
ਡੀਜ਼ਲ ਐਕਸੈਂਟ ਆ ਗਈ ਮੇਰਾ ਭਰਾ, ਨਵੀਂ ਸ਼ੇਪ ਦੇ ਵਿੱਚ ਆ। ਤੇ ਨਾਲੇ ਹੋਪ ਕਰਦੇ ਆ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਐਡਰੈਸ ਤੁਹਾਨੂੰ ਪ੍ਰੋਪਰ ਸਮਝਾਤਾ ਵਾ। ਜਿਹੜੇ ਵੀ ਭਰਾਵਾਂ ਨੇ ਆਣਾ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਊਗੀ ਤੁਹਾਨੂੰ। ਮੇਨ ਦਿੱਲੀ ਹਾਈਵੇ ਆ ਇਹ ਲੁਧਿਆਣੇ ਸ਼ਹਿਰ ਦਾ, ਤੇ ਬਸਤੀ ਜੋਧੇਵਾਲ ਚੌਂਕ ਤੋਂ ਸਿਰਫ ਕਿਲੋਮੀਟਰ ਅੱਗੇ ਆਣਾ ਤੁਸੀਂ ਆ। ਨਾਲ ਤੁਹਾਨੂੰ ਬਿਲਕੁਲ ਦੇਖਣ ਨੂੰ ਮਿਲ ਜੂਗਾ ਜੋਤੀ ਮੈਡੀਕਲ ਹੈਗਾ ਵਾ, ਤੇ ਬਿਲਕੁਲ ਉਹਦੇ ਨਾਲ Guru Kirpa Car Bazar ਆ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਦੇ ਥੱਲੇ ਕਮੈਂਟ ਜ਼ਰੂਰ ਕਰ ਦਿਓ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ। ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।